ਚੰਡੀਗੜ੍ਹ ਪੀਜੀਆਈ 'ਚ ਕਰੋੜਾਂ ਦਾ ਘੁਟਾਲਾ ਸਾਹਮਣੇ ਆਇਆ ਹੈ। ਦੱਸ ਕੇ ਫਰਜ਼ੀ ਬਿੱਲਾਂ ਦੇ ਨਾਲ ਇੱਕ ਕਰੋੜ ਦੇ ਘੁਟਾਲੇ ਦਾ ਪਰਦਾਫਾਸ਼ ਹੋਇਆ ਹੈ। CBI ਨੇ ਦਰਅਸਲ ਪੀਜੀਆਈ ਦੇ ਛੇ ਕਰਮਚਾਰੀਆਂ ਸਣੇ ਦੋ ਹੋਰ ਲੋਕਾਂ ਤੇ ਐਫ ਆਈ ਆਰ ਦਰਜ ਕਰ ਲਈ ਹੈ, ਯਾਨੀ ਕਿ ਵੱਡੀ ਕਾਰਵਾਈ CBI ਦੇ ਵੱਲੋਂ ਕੀਤੀ ਗਈ ਹੈ ਤੇ ਗੋਲ ਮਾਰਕੀਟ 'ਚ ਫੋਟੋਕਾਪੀ ਦੀ ਦੁਕਾਨ ਤੋਂ ਦਰਅਸਲ ਇਹ ਪੂਰਾ ਨੈਕਸਸ ਚਲਾਇਆ ਜਾ ਰਿਹਾ ਸੀ। ਸੋਰਸਸ ਇਹਨਾਂ ਗੱਲਾਂ ਦਾ ਜ਼ਿਕਰ ਕਰ ਰਹੇ ਨੇ। ਜ਼ਰੂਰਤਮੰਦਾਂ ਨੂੰ ਦੇਣ ਵਾਲੀਆਂ ਦਵਾਈਆਂ ਦੇ ਫਰਜ਼ੀ ਬਿੱਲਾਂ ਦੇ ਨਾਲ ਇਹ ਪੂਰੇ ਵੱਡੇ ਪੱਧਰ ਤੇ ਹੇਰਾਫੇਰੀ ਹੋ ਰਹੀ ਸੀ। ਜ਼ਰੂਰਤਮੰਦਾਂ ਦੇ ਲਈ ਆਈਆਂ ਦਵਾਈਆਂ ਬਾਹਰ ਵੇਚੀਆਂ ਗਈਆਂ ਸਨ ਤੇ ਚੰਡੀਗੜ੍ਹ ਪੀਜੀਆਈ 'ਚ ਕਰੋੜ ਰੁਪਏ ਦਾ ਘੁਟਾਲਾ ਸਾਹਮਣੇ ਆਇਆ ਹੈ, ਕਿਉਂਕਿ ਜ਼ਰੂਰਤਮੰਦਾਂ ਲਈ ਕੋਈ ਮੁਫਤ ਦੀਆਂ ਦਵਾਈਆਂ ਵੀ ਹੁੰਦੀਆਂ ਨੇ ਤੇ ਉਹਨਾਂ ਦਵਾਈਆਂ 'ਚ ਹੇਰਾਫੇਰੀ ਕੀਤੀ ਜਾ ਰਹੀ ਸੀ। ਸੋਰਸਸ ਇਹਨਾਂ ਗੱਲਾਂ ਦਾ ਜ਼ਿਕਰ ਕਰ ਰਹੇ ਨੇ। ਜ਼ਰੂਰਤਮੰਦਾਂ ਨੂੰ ਦੇਣ ਵਾਲੀਆਂ ਦਵਾਈਆਂ ਦੇ ਫਰਜ਼ੀ ਬਿੱਲ ਦੇ ਨਾਲ ਪੂਰੀ ਹੇਰਾਫੇਰੀ ਸੀ। ਗੋਲ ਮਾਰਕੀਟ 'ਚ ਫੋਟੋਕਾਪੀ ਦੁਕਾਨ ਤੋਂ ਦਰਅਸਲ ਪੂਰੇ ਨੈਕਸਸ ਨੂੰ ਵੱਡੇ ਪੱਧਰ ਤੇ ਚਲਾਇਆ ਜਾ ਰਿਹਾ ਸੀ। ਹੋਰ ਜਾਣਕਾਰੀ ਇਸ ਲੈਣ ਦੀ ਕੋਸ਼ਿਸ਼ ਕਰਾਂਗੇ ਕਿਸ ਤਰੀਕੇ ਨਾਲ ਇਸ ਪੂਰੇ ਘੁਟਾਲੇ ਦਾ ਪਰਦਾਫਾਸ਼ ਹੋਇਆ ਹੈ, ਕਿਉਂਕਿ ਕਿਸ ਤਰੀਕੇ ਨਾਲ ਜ਼ਰੂਰਤਮੰਦ ਦੇ ਲਈ ਇਹ ਦਵਾਈਆਂ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਸੀ, ਪਰ ਜ਼ਰੂਰਤਮੰਦਾਂ ਤੱਕ ਇਹ ਦਵਾਈਆਂ ਪਹੁੰਚਦੀਆਂ ਹੀ ਨਹੀਂ ਸੀ, ਬਲਕਿ ਇਸ ਤੋਂ ਪਹਿਲਾਂ ਹੀ ਇਹਨਾਂ 'ਚ ਜੋ ਹੈ ਉਹ ਪੂਰਾ ਘਪਲਾ ਕੀਤਾ ਜਾਂਦਾ ਸੀ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਵੱਡੇ ਘੁਟਾਲੇ ਦਾ ਪਰਦਾਫਾਸ਼ ਹੋਇਆ, ਕਿਵੇਂ ਇਹ ਘੁਟਾਲੇ ਦਾ ਪਰਦਾਫਾਸ਼ ਹੋਇਆ, ਕੋਈ ਜਾਣਕਾਰੀ?
ਦੇਖੋ ਬਿਲਕੁਲ ਸਰਬਜੋਤ, ਜੇ ਅਸੀਂ ਗੱਲ ਕਰ ਲਈਏ, ਇੱਕ ਵੱਡਾ ਘੁਟਾਲਾ ਜਿਹੜਾ ਹੈਗਾ ਹੁਣ ਸਾਹਮਣੇ ਆ ਰਿਹਾ ਹੈ। ਇਹਦੇ ਵਿੱਚ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇੱਕ ਪੁਆਇੰਟ ਚੌਦਾਂ ਕਰੋੜ ਇੱਕ ਪੁਆਇੰਟ ਚੌਦਾਂ ਕਰੋੜ ਦਾ ਇੱਕ ਘੁਟਾਲਾ ਹੈ, ਜਿਹਨੇ ਹੁਣ ਪੀਜੀਆਈ ਦੇ ਇੱਕ ਪ੍ਰਾਈਵੇਟ ਗ੍ਰਾਂਟ ਦੇ ਵਿੱਚ ਹੋਇਆ, ਜਿਹਦੇ ਵਿੱਚ ਜਿਹੜੇ ਗਰੀਬ ਤੇ ਜ਼ਰੂਰਤਮੰਦ ਜਿਹੜੇ ਮਰੀਜ਼ ਹੁੰਦੇ ਨੇ, ਪੇਸ਼ੈਂਟ ਹੁੰਦੇ ਆ, ਉਹਨਾਂ ਨੂੰ ਇਹ ਸਰਕਾਰੀ ਗ੍ਰਾਂਟ ਮਿਲਦੀ ਹੈ ਜਿਹੜਾ ਸਰਕਾਰ ਵੱਲੋਂ। ਹਾਲਾਂਕਿ ਇਹਦੇ ਵਿੱਚ ਹੁਣ ਇੱਕ ਬੜਾ ਘੁਟਾਲਾ ਸਾਹਮਣੇ ਆਇਆ, ਜਿਸ ਨੂੰ ਲੈ ਕੇ CBI ਵੱਲੋਂ ਪੀਜੀਆਈ ਦੇ ਛੇ ਦੱਸੇ ਜਾ ਰਹੇ ਨੇ ਜਿਹੜੇ ਕਰਮਚਾਰੀ ਨੇ ਤੇ ਉਹਨਾਂ ਦੇ ਨਾਲ ਦੋ ਤੋਂ ਤਿੰਨ ਬਾਹਰ ਦੇ, ਉਹਨਾਂ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਗਿਆ। ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਆਈਪੀਐਸ ਦੀ ਧਾਰਾ ਚਾਰ ਸੌ ਛੇ, ਚਾਰ ਸੌ ਨੌ, ਚਾਰ ਸੌ ਵੀਹ, ਚਾਰ ਸੌ ਇਕਹੱਤਰ, ਇੱਕ ਸੌ ਵੀਹ ਔਰ ਇਹਦੇ ਕਰਪਸ਼ਨ ਦੇ ਜਿਹੜੀ ਤਹਿਤ ਇਹ ਮਾਮਲਾ ਜਿਹੜਾ ਹੈਗਾ ਐਫ ਆਈ ਆਰ ਦਰਜ ਕੀਤੀ ਗਈ ਹੈ।
ਹੂੰ
ਔਰ ਇਹਦੇ ਵਿੱਚ ਜਿਹੜੇ ਜਿਹੜੇ ਨਾਂ ਸਾਹਮਣੇ ਆ ਰਹੇ ਨੇ ਉਹ ਬਹੁਤ ਹੀ ਹੈਰਾਨ ਕਰ ਦੇਣ ਵਾਲੀ, ਕਿਉਂਕਿ ਪੀਜੀਆਈ ਦੇ ਵਿੱਚ ਤੁਸੀਂ ਤੁਹਾਨੂੰ ਪਤਾ ਹੋਣਾ ਇੱਕ ਗੋਲ ਮਾਰਕੀਟ ਹੈ ਜਿੱਥੇ ਮੈਡੀਸਨ ਦੀ ਸ਼ਾਪ ਹੈ, ਫੋਟੋ ਕਾਪੀ ਦੀ ਸ਼ਾਪ ਹੈ, ਉੱਥੇ ਹੀ ਇੱਕ ਫੋਟੋ ਕਾਪੀ ਦੀ ਦੁਕਾਨ ਤੋਂ ਇਹ ਸਾਰਾ ਨੈਕਸਸ ਚੱਲ ਰਿਹਾ ਸੀਗਾ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ।
ਹੂੰ
ਹਾਲਾਂਕਿ ਇਹ ਜਿਹੜੀ ਫੋਟੋ ਕਾਪੀ ਦੀ ਦੁਕਾਨ ਹੈ, ਇਹਦਾ ਇੱਕ ਮਾਲਿਕ ਜਿਹੜਾ ਉਹ ਇੱਕ ਪ੍ਰਾਈਵੇਟ private grant ਦਾ ਜਿਹੜਾ ਸੈੱਲ ਦਾ ਅਧਿਕਾਰੀ ਹੈ, ਉਹਦੇ ਲਗਾਤਾਰ ਸੰਪਰਕ ਸੀਗਾ, ਉਹਦੇ ਜਿਹੜੇ ਕਾਲ ਡਿਟੇਲ ਕਢਾਏ ਜਾ ਰਹੇ ਨੇ ਔਰ ਉਹਦੇ ਵਿੱਚ ਹੀ ਹੁਣ ਜਿਹੜੇ ਅਲੱਗ ਵੱਖ-ਵੱਖ ਜਿਹੜੇ ਅਕਾਊਂਟਸ ਖੁਲਵਾਏ ਗਏ, ਫਰਜ਼ੀ ਬੈਂਕ ਅਕਾਊਂਟਸ ਖੁਲਵਾਏ ਗਏ ਔਰ ਜਿਹੜੇ ਵੀ ਜਿਹੜੇ ਵੀ ਗ੍ਰਾਂਟ ਮਿਲਦਾ ਸੀਗਾ ਉਹਨਾਂ ਨੂੰ ਜਿਹੜੀ ਦਵਾਈਆਂ, ਜਿਹੜੀ ਗ੍ਰਾਂਟ ਤੋਂ ਦਵਾਈਆਂ ਮਿਲਦੀ ਸੀ, ਉਹਨਾਂ ਨੂੰ ਇਲੀਗਲ ਤਰੀਕੇ ਦੇ ਨਾਲ ਬਾਜ਼ਾਰ ਦੇ ਵਿੱਚ ਵੇਚਿਆ ਜਾ ਰਿਹਾ ਸੀਗਾ, ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ ਹੈ।
ਹੂੰ ਹੂੰ
ਹਾਲਾਂਕਿ ਇਹਦੇ ਵਿੱਚ CBI ਨੇ ਜਿਹੜੀ ਹੁਣ ਹਾਲਾਂਕਿ ਮਾਮਲਾ ਤਾਂ ਦਰਜ ਕਰ ਲਿਆ ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪੀਜੀਆਈ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਜਿਹੜੇ ਪੀਜੀਆਈ ਦੇ ਐਡਮਿਨਿਸਟ੍ਰੇਟਿਵ ਬਲਾਕ ਦੇ ਵੀ ਜਿਹੜੇ ਹੈਗੇ ਕਈ ਇਹਦੇ ਵਿੱਚ ਕਰਮਚਾਰੀ ਹੋ ਸਕਦੇ ਨੇ, ਜਿਸ ਨੂੰ ਲੈ ਕੇ ਹੁਣ ਲਗਾਤਾਰ CBI ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ, ਕਿਉਂਕਿ ਦੇਖੋ ਮਾਮਲਾ ਕਾਫੀ ਸੀਰੀਅਸ ਹੈ, ਕਾਫੀ ਗਹਿਨਤਾ ਦੇ ਨਾਲ ਇਹਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਕਈਆਂ ਦੇ ਨਾਂ ਇਹਦੇ ਵਿੱਚ ਸਾਹਮਣੇ ਆ ਰਹੇ ਨੇ ਔਰ ਕਿਸ ਤਰ੍ਹਾਂ ਦੇਖੋ ਘੋਟਾਲਾ ਹੁੰਦਾ ਸੀਗਾ ਇਹ ਵੀ ਇਹ ਵੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ, ਕਿਸ ਤਰ੍ਹਾਂ ਇਹਦਾ ਪਰਦਾਫਾਸ਼ ਹੋਇਆ, ਇਹ ਵੀ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ।
ਹੂੰ ਹੂੰ ਹੂੰ
ਘੋਟਾਲੇ ਦਾ ਪਰਦਾਫਾਸ਼ ਤਾਂ ਹੋਇਆ ਜਦ ਇੱਕ ਜਿਹੜਾ ਲਾਭਾਰਥੀ ਹੈ, ਯਾਨੀ ਕਿ ਜਿਹੜਾ ਬੈਨੀਫੀਸ਼ਰੀ ਹੈ, ਇੱਕ ਮਰੀਜ਼ ਹੈ ਕਮਲੇਸ਼ ਦੇਵੀ, ਉਹਦੀ ਫਾਈਲ ਨੰਬਰ, ਉਹਦੇ ਜਦ ਸਾਰੀ ਜਿਹੜੀ ਚੀਜ਼ਾਂ ਉਹਦੀ ਪੂਰੀ ਗ੍ਰਾਂਟ ਲੈਣ ਲਈ ਪੂਰਾ ਸੈੱਲ ਉੱਥੇ ਪਹੁੰਚਾ ਤਾਂ ਉੱਥੇ ਪਤਾ ਲੱਗਿਆ ਕਿ ਉਹਦੀ ਫਾਈਲ ਪਹਿਲਾਂ ਤੋਂ ਹੀ ਡਿਲੀਟ ਕਰ ਦਿੱਤੀ ਗਈ ਹੈ, ਯਾਨੀ ਕਿ ਰਿਕਾਰਡ ਤੋਂ ਹੀ ਡਿਲੀਟ ਕਰ ਦਿਆ ਗਿਆ।
ਹੂੰ ਹੂੰ
ਯਾਨੀ ਕਿ ਤੁਸੀਂ ਦੇਖੋ ਕਿ ਕਈ ਜਿਹੜੇ ਉਹਨਾਂ ਦੀ ਗ੍ਰਾਂਟ ਮਿਲਣੀ ਸੀ ਉਸ ਨੂੰ ਪਹਿਲਾਂ ਹੀ ਜਿਹੜਾ ਹੈਗਾ ਲੈ ਲਿੱਤਾ ਗਿਆ ਸੀਗਾ ਔਰ ਕਿਸੇ ਹੋਰ ਵਿਅਕਤੀ ਦੇ ਨਾਂ ਤੇ ਟ੍ਰਾਂਸਫਰ ਕਰ ਦਿੱਤਾ ਸੀਗਾ।
ਹੂੰ
ਹਾਲਾਂਕਿ ਜਦ ਉਹਨਾਂ ਨੇ ਸਾਰੀ ਚੀਜ਼ਾਂ ਦਾ ਪਤਾ ਕੀਤਾ, ਘੁਟਾਲੇ ਦਾ ਪਤਾ ਕੀਤਾ, ਪਤਾ ਲੱਗਿਆ ਕਿ ਇਹ ਵੱਡੇ ਲੈਵਲ ਦਾ ਘੁਟਾਲਾ ਹੈ, ਜਿਸ ਨੂੰ ਲੈ ਕੇ ਹੁਣ CBI ਇਸ ਪੂਰੀ ਜਾਂਚ ਨੂੰ ਜਿਹੜੀ ਹੈਗੀ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ ਕਈ ਨਾਂ ਪੀਜੀਆਈ ਦੇ ਅੰਦਰ ਦੇ ਜਿਹੜੇ ਕਰਮਚਾਰੀ ਹੈ ਉਹਨਾਂ ਦੇ ਵੀ ਨਾਂ ਸਾਹਮਣੇ ਆ ਰਹੇ।
ਜੀ ਮਨੋਜ, ਹੂੰ ਜੀ ਹੂੰ ਹੂੰ
ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ CBI ਦੇ ਵੱਲੋਂ ਲਗਾਤਾਰ ਇਸ ਪੂਰੇ ਮਾਮਲੇ 'ਚ ਜਾਂਚ ਕੀਤੀ ਜਾ ਰਹੀ ਹੈ ਤੇ ਹੋਰ ਵੀ ਕਈ ਕਰਮਚਾਰੀਆਂ ਤੇ ਜੋ ਪੀਜੀ ਨਾਲ ਜੁੜੇ ਹੋਏ ਨੇ ਉਹਨਾਂ ਤੇ ਗਾਜ ਡਿੱਗ ਸਕਦੀ।